ਕਿ ਜਿਹੜੀ ਹੈਪੀ ਨੇ ਸ਼ੁਰੂਆਤ ਕੀਤੀ ਸੀ, ਉਹਨੇ ਸਕੂਲ ਟਾਈਮ ਤੋਂ ਹੀ ਕਰ ਲਈ ਸ਼ੁਰੂਆਤ ਆਪਦੀ। ਕਾਲਜ ਜਾ ਕੇ ਤਾਂ ਉਹਦੇ ਰਸਤਾ ਸੀ ਮਰਨਾ ਜਾਂ ਜਿਉਣਾ, ਉਹਨੇ ਮਰਨਾ ਤੈਅ ਕਰ ਲਿਆ। ਸੋ ਪੁੱਤ, ਜਿਹੜਾ ਹੈਪੀ ਆ, ਉਹਦੀ ਮੌਤ ਹੋ ਗਈ ਸੀਗੀ। ਤੁਹਾਨੂੰ ਨਾਟਕ ਤਾਂ ਦਿਖਾਇਆ ਗਿਆ ਕਿ ਜਿਹੜੀ ਗਲਤੀ ਹੈਪੀ ਨੇ ਕੀਤੀ ਹੈ, ਤੁਸੀਂ ਉਹ ਗਲਤੀ ਨਹੀਂ ਕਰਨੀ, ਕਿਉਂਕਿ ਜਿਹੜੇ ਆਪਣੇ ਆਹ ਸਕੂਲ ਟਾਈਮ ਹੁੰਦਾ ਨਾ ਆਪਣਾ, 6ਵੀਂ ਤੋਂ ਪਲੱਸ 2 ਦਾ ਟਾਈਮ ਹੁੰਦਾ, ਇਹ ਜ਼ਿੰਦਗੀ ਦੀ ਨੀਂਹ ਰੱਖਣ ਦਾ ਟਾਈਮ ਹੁੰਦਾ। ਜੇ ਤੁਸੀਂ ਆਹ 4-5 ਸਾਲ ਸੰਭਾਲ ਲਏ ਤਾਂ ਪੁੱਤ ਜੋ ਬਣਨਾ ਚਾਹੁੰਦੇ ਹੋ ਬਣ ਜਾਓਗੇ, ਪਰ ਜੇ ਤੁਸੀਂ ਆਹ 4-5 ਸਾਲ ਕੀ ਕਹਿੰਦੇ ਉਹ ਖਰਾਬ ਕਰ ਲਏ, ਤੁਹਾਡੇ ਸਾਹਮਣੇ ਹੀ ਹੈ ਨਾ। ਸੋ ਵਾਅਦਾ ਕਰੋ, ਚੰਗੇ ਗਾਣੇ ਸੁਣੋਗੇ ਔਰ ਨਸ਼ੇ ਤੋਂ ਇੰਨਾ ਦੂਰ ਰਹੋਗੇ ਜਿਵੇਂ ਆਹ ਧਰਤੀ ਆ, ਉੱਪਰ ਕੀ ਆ, ਉਹ ਕੀ ਆ, ਅਗਲਾ ਸਫੈਦਾ। ਸੋ ਤੁਸੀਂ ਬਹੁਤ ਸਿਆਣੇ ਹੋ, ਪੰਜਾਬੀ ਹੋ, ਪੰਜਾਬ ਬਾਰੇ ਪੜ੍ਹੋ। ਪੜ੍ਹੋ ਕਿ ਮਹਾਰਾਜਾ ਰਣਜੀਤ ਸਿੰਘ ਕੌਣ ਸੀ, ਪੜ੍ਹੋ ਕਿ ਹਰੀ ਸਿੰਘ ਨਲੂਆ ਕੌਣ ਸੀ, ਪੜ੍ਹੋ ਕਿ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਕੌਣ ਸੀ। ਪੜ੍ਹਦੇ ਹੋ? ਉਹ ਕੱਲਾ ਹਾਂਜੀ ਹੈ ਕਿ ਪੜ੍ਹਦੇ ਵੀ ਹੋ? ਪੜ੍ਹਦੇ ਹੋ? ਇੱਕ ਸਵਾਲ ਕਰ ਸਕਦਾ? ਇਧਰੋਂ ਆਵਾਜ਼ ਨਹੀਂ ਆਈ। ਇੱਕ ਸਵਾਲ ਦੱਸੋ ਮੈਨੂੰ ਲਾਸਟ, ਬਸ ਮੈਂ ਤੁਹਾਡੀ ਜਨਰਲ ਨੌਲੇਜ ਚੈੱਕ ਕਰਨੀ ਚਾਹੁੰਦਾ। ਥੋੜਾ ਸਵਾਲ, ਸ਼ਹੀਦ ਊਧਮ ਸਿੰਘ ਔਰ ਸ਼ਹੀਦ ਭਗਤ ਸਿੰਘ ਮਹਾਨ ਯੋਧੇ ਆਪਣੇ ਦੋ, ਇਹਨਾਂ ਦੋਨਾਂ ਵਿੱਚੋਂ ਇੱਕ ਇੱਕ ਨੂੰ ਆਪਣਾ ਉਸਤਾਦ ਮੰਨਦਾ ਸੀ।
ਸ਼ਹੀਦ ਕਰਤਾਰ।
ਖੜੋ ਖੜੋ, ਮੈਂ ਦੁਬਾਰਾ ਰਿਪੀਟ ਕਰਾਂ, ਮੈਂ ਦੁਬਾਰਾ ਰਿਪੀਟ ਕਰਾਂ, ਮੇਰੇ ਸਵਾਲ 'ਚ ਹੀ ਤੁਹਾਡਾ ਉੱਤਰ ਆ। ਮੈਂ ਦੁਬਾਰਾ ਰਿਪੀਟ ਕਰ ਰਿਹਾ। ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਦੋ ਮਹਾਨ ਯੋਧੇ, ਇਹਨਾਂ ਦੋਨਾਂ ਵਿੱਚੋਂ ਇੱਕ ਇੱਕ ਦੂਜੇ ਨੂੰ ਆਪਣਾ ਉਸਤਾਦ ਮੰਨਦਾ ਸੀ। ਕੌਣ ਆ? ਕੌਣ? ਹਾਂ, ਇੱਕ ਦੱਸੋ ਯਾਰ, ਇੱਕ ਦੱਸੋ। ਖੜ ਜਾ ਬਾਈ, ਪਲੱਸ 2 ਵਾਲਾ ਬੱਚੇ ਦੱਸੋ, ਪਲੱਸ 2 ਵਾਲੇ ਮੁੰਡੇ ਦੱਸੋ। ਹੈਂ? ਉਹ ਖੜ ਜਾ ਯਾਰ, ਪੁੱਛਾਂ ਮੈਂ, ਖੜ ਜਾ। ਪਲੱਸ 2 ਵਾਲੇ ਬੱਚੇ ਦੱਸੋ ਬਾਈ। ਲਓ ਯਾਰ, ਐ ਹੁੰਦਾ।
ਇੱਕ ਮਿੰਟ ਖੜਾ ਹੋਈ, ਕਿਹੜਾ ਬੋਲਿਆ ਸੀ? ਕਿਹੜਾ ਬੋਲਿਆ ਸੀ? ਦੋਨੋਂ ਕਰ ਲੈਣਗੇ। ਤੂੰ ਮੈਨੂੰ ਟੀਚਰ ਮੰਨ ਲੈ, ਮੈਂ ਤੈਨੂੰ ਮੰਨ ਲਊ। ਫੇਰ ਦਿਮਾਗ ਲਾ ਲਓ ਮਾੜਾ ਮੋਟਾ ਯਾਰ,
ਚਲੋ, ਤੁਹਾਨੂੰ ਪਤਾ ਸਾਰਾ ਹੀ ਆ।
ਥੋੜਾ ਸੋਚ ਕੇ ਜਵਾਬ ਦੇ ਦਿਓ।
ਕੋਈ ਨਹੀਂ, ਹਾਂ ਕੋਈ ਨਹੀਂ, ਤੂੰ ਸੋਚੋ। ਹਾਂ ਬਈ ਦੱਸੋ। ਨਹੀਂ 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 ਨਹੀਂ, ਬਹਿ ਜਾ। ਕੋਈ ਨਾ ਜਾਰੇ ਬਾਤ ਤੇਰੇ ਤੇ ਹੁਣ ਤਾਂ ਉਹਨੇ ਗਲਤ ਦੱਸਤਾ, ਹੁਣ ਤੁਸੀਂ ਉਲਟ ਕਰ ਲਓ ਉਹਨੂੰ, ਉਲਟ ਕਰ ਲਓ ਕਿ ਸ਼ਹੀਦ ਊਧਮ ਸਿੰਘ ਵੱਡੇ ਸੀਗੇ, ਸ਼ਹੀਦ ਊਧਮ ਸਿੰਘ ਵੱਡੇ ਸੀਗੇ ਤੇ ਜਿਹੜਾ ਭਗਤ ਸਿੰਘ ਜੀ ਉਹ ਛੋਟੇ ਸੀਗੇ, ਉਹ ਅਗਲੀ ਵੱਡੇ ਨੂੰ ਮੰਨੂਗਾ, ਫਿਰ ਵੱਡੇ ਨੂੰ ਮੰਨਦੇ ਆਪਾਂ। ਥੋੜੀ ਜਿਹੀ ਗੱਲ ਆ, ਪਰ ਤੁਸੀਂ ਪੜ੍ਹਦੇ ਨੀ ਇਹਨਾਂ ਬਾਰੇ। ਮੋਬਾਈਲ ਤੇ ਸਰਚ ਕਰੋ ਯਾਰ। ਜਦੋਂ ਸੁਣੋ ਸੁਣੋ ਸੁਣੋ, ਜਲਿਆਂ ਵਾਲੇ ਬਾਗ ਦਾ ਬਦਲਾ ਕਿਹਨਾਂ ਨੇ ਲਿਆ ਸੀ?
ਤੇ ਜਨਰਲ ਡਾਇਰ ਨੂੰ ਲੰਡਨ ਠੋਕਿਆ ਸੀ ਜਾ ਕੇ, ਤੇ ਉਦੋਂ ਤਾਂ ਭਗਤ ਸਿੰਘ ਬਹੁਤ ਛੋਟੇ ਸੀ। ਤੁਸੀਂ ਪੜ੍ਹਦੇ ਨਹੀਂ, ਤੁਸੀਂ ਗੱਲਾਂ ਬਸ ਐਂ ਕਰਦੇ ਹੋ। ਸੋ ਬਹੁਤ ਸਿਆਣੇ ਹੋ, ਪੜ੍ਹੋ। ਸਕੂਲ 'ਚ ਲਾਇਬ੍ਰੇਰੀ ਹੈਗੀ ਆ, ਮੋਬਾਈਲ ਤੇ ਸਾਰਾ ਇਤਿਹਾਸ ਪਿਆ, ਪੜ੍ਹੋ। ਸਿਆਣੇ ਕਹਿੰਦੇ ਆ ਉਹ ਕੌਮ ਖਤਮ ਹੋ ਜਾਂਦੀ ਜੋ ਆਪਣਾ ਇਤਿਹਾਸ। ਤੁਸੀਂ ਖਤਮ ਨਹੀਂ ਹੋਣਾ, ਤੁਸੀਂ ਬਹੁਤ ਤਕੜੇ ਹੋ ਸਾਰੇ। ਸੋ ਜੇਕਰ ਮੇਰੇ ਸ਼ਬਦਾਂ ਤੁਹਾਨੂੰ ਕੋਈ ਚੁਭਣ ਹੋਈ ਮਾੜੀ ਮੋਟ ਤਾਂ ਮਾਫ ਕਰਿਓ, ਬਟ ਮੇਰੀ ਪ੍ਰੋਬਲਮ ਹੈ ਕਿ ਮੈਂ ਰੰਗਮੰਚ ਵਾਲਾ, ਮੈਂ ਗੁਰਸ਼ਰਨ ਭਾਈ ਨੂੰ ਪੜ੍ਹਦਾ ਤੇ ਮਾੜੀ ਮੋਟ ਸਾਨੂੰ ਆਦਤ ਆ ਸੱਚ ਬੋਲਣ ਦੀ। ਸੋ ਬਹੁਤ ਸਿਆਣੇ ਹੋ, ਜੇਕਰ ਨਾਟਕ ਚੰਗਾ ਲੱਗਿਆ ਤੇ ਘਰੇ ਜਾ ਕੇ ਆਪਣੇ ਮੰਮੀ ਪਾਪਾ ਨਾਲ ਸਾਂਝਾ ਕਰੋਗੇ ਬਈ? ਤਾੜੀ ਮਾਰੋ ਆਪਦੇ ਲਈ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਆਪਣਾ ਕੀਮਤੀ ਸਮਾਂ ਸਾਂਝਾ ਕੀਤਾ।